ਤੇ ਪੰਜਾਬ ਦੀ ਸੰਸਥਾ ਜੋ ਸਮਾਜ ਸੇਵੀ ਸੰਸਥਾ ਹੈ, ਹਾਂ ਦਾ ਨਾਰਾ ਚੇਤਨਾ ਮੰਚ, ਪਿਛਲੇ 16 ਸਾਲ ਤੋਂ ਹਰ ਸਾਲ 1 ਲੱਖ ਦੇ ਕਰੀਬ ਬੂਟੇ ਲਾਉਣ ਦਾ ਹਰ ਸਾਲ ਟੀਚਾ ਹੁੰਦਾ ਹੈ। ਕੁਝ ਬੂਟੇ ਹਰੇ ਪ੍ਰਸਾਦ ਦੇ ਰੂਪ ਵਿੱਚ ਪਿੰਡਾਂ ਵਿੱਚ ਸਾਂਝੀਆਂ ਥਾਵਾਂ ਤੇ ਵੰਡੇ ਵੀ ਜਾਂਦੇ ਹਨ ਤੇ ਕੁਝ ਰੁੱਖ ਸਕੂਲਾਂ 'ਚ, ਕਾਲਜਾਂ 'ਚ, ਗਰਾਊਂਡਾਂ 'ਚ, ਧਾਰਮਿਕ ਥਾਵਾਂ ਦੇ ਬਾਹਰ ਤੇ ਹੋਰ ਸਾਂਝੀਆਂ ਥਾਵਾਂ ਤੇ ਰੁੱਖ ਵੱਧ ਤੋਂ ਵੱਧ ਲਗਾਏ ਵੀ ਜਾਂਦੇ ਹਨ। ਔਰ ਕੁਦਰਤੀ ਵਾਤਾਵਰਨ ਨੂੰ ਬਚਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ, ਕਿਉਂਕਿ ਪੰਛੀ ਸਾਡੇ ਜੋ ਕੁਦਰਤੀ ਵਾਤਾਵਰਨ ਦਾ ਹਿੱਸਾ ਨੇ, ਉਹਨਾਂ ਦੇ ਦਿਨ ਬ ਦਿਨ ਅਲੋਪ ਰਹੇ ਆ, ਉਹਨਾਂ ਦੀਆਂ ਕਿਸਮਾਂ ਅਲੋਪ ਹੋ ਰਹੀਆਂ, ਚਿੜੀਆਂ ਦੀਆਂ ਕਿਸਮਾਂ ਅਲੋਪ ਹੋ ਗਈਆਂ। ਸੋ ਮਹਾਂਪੁਰਸ਼ਾਂ ਨੂੰ ਬੁਲਾਇਆ, ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ, ਜੋ ਸਾਡੇ ਹਰ ਸਾਲ ਸਮਾਗਮ ਚ ਆਉਂਦੇ ਆ ਔਰ ਸਾਨੂੰ ਪ੍ਰੇਰਨਾ ਦੇ ਕੇ ਜਾਂਦੇ ਆ, ਸਾਨੂੰ ਆਸ਼ੀਰਵਾਦ ਦੇ ਕੇ ਜਾਂਦੇ ਆ ਕਿ ਇੱਕ ਚੰਗੇ ਕੰਮ ਕਰੋ, ਚੰਗੇ ਉਪਰਾਲੇ ਕਰੋ, ਮਨੁੱਖਤਾ ਨੂੰ, ਇਨਸਾਨੀਅਤ ਨੂੰ, ਜਾਨਵਰਾਂ ਨੂੰ, ਪੰਛੀਆਂ ਨੂੰ, ਕੁਦਰਤ ਨੂੰ, ਪੌਦਿਆਂ ਨੂੰ ਪਿਆਰ ਕਰੋ, ਉਹਨਾਂ ਨੂੰ ਪਾਲ ਕੇ, ਲਾ ਕੇ ਉਹਨਾਂ ਦੀ ਰਾਖੀ ਕਰੋ, ਤਾਂ ਹੀ ਜਿਹੜਾ ਹੈ ਅਸੀਂ ਕੁਦਰਤੀ ਵਾਤਾਵਰਨ 'ਚ ਆਪਣਾ ਹਿੱਸਾ ਪਾ ਸਕਦੇ ਹਾਂ। ਸੋ ਅੱਜ ਬਧੌਛੀ ਨਗਰ ਜੋ ਗੁਰੂਆਂ ਪੀਰਾਂ ਦਾ ਆਪਣਾ ਨਗਰ ਹੈ, ਇੱਥੇ ਬੜਾ ਤਪ ਹੋਇਆ, ਬਾਬਾ ਬਿਰਮਦਾਸ ਜੀ ਨੇ ਬੜਾ ਤਪ ਕਰਿਆ। ਬਹੁਤ ਹੀ ਸਤਿਕਾਰਯੋਗ ਬਿਰਮਦਾਸ ਜੀ ਮਹਾਰਾਜ ਜੀ ਦੀ ਧਰਤੀ, ਇਹ ਡੇਰਾ ਹੁਸੈਨਪੁਰਾ ਦੀ ਨਾਥਾਂ ਦੀ ਧਰਤੀ, ਇਹ ਸਾਰੇ ਇਤਿਹਾਸਕ ਸਥਾਨ ਸਾਨੂੰ ਪ੍ਰੇਰਨਾ ਦਿੰਦੇ ਰਹਿੰਦੇ ਆ। ਔਰ ਆਪਾਂ ਨੂੰ ਚਾਹੀਦਾ ਕਿ ਅੱਜ ਆਪਾਂ ਪ੍ਰਣ ਕਰਕੇ ਜਾਈਏ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ ਤੇ ਲਾਏ ਹੋਏ ਰੁੱਖਾਂ ਦੀ ਸੰਭਾਲ ਕਰੀਏ, ਕਿਸੇ ਵੀ ਰੁੱਖ ਨੂੰ ਨਾ ਕੱਟੀਏ। ਇਹ ਵੀ ਆਪਣਾ ਦ੍ਰਿੜ ਸੰਕਲਪ ਸਾਨੂੰ ਲੈਣਾ ਚਾਹੀਦਾ ਹੈ। ਸੋ ਅੱਜ ਬਧੌਛੀ ਨਗਰ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਆਪਾਂ ਤੇ ਰੁੱਖ ਲਾਓ ਮੁਹਿੰਮ ਦੀ ਸ਼ੁਰੂਆਤ।
ਕਿੰਨੇ ਬੂਟੇ ਲਗਾ ਚੁੱਕੇ ਹੋ
ਅਸੀਂ 17 ਲੱਖ ਦੇ, ਹੁਣ ਇਹ 17ਵਾਂ ਸਾਡਾ ਟੀਚਾ ਹੈ। 16 ਲੱਖ ਦੇ ਕਰੀਬ ਪਹਿਲਾਂ ਅਸੀਂ ਪੌਦੇ ਲਾ ਵੀ ਦਿੱਤੇ ਔਰ ਲਾਉਣ ਲਈ ਦਿੱਤੇ ਵੀ। ਸਾਡੀ ਦਿਨ ਰਾਤ ਸਾਡੀ ਮੂਵਮੈਂਟ ਚੱਲਦੀ ਹੈ। ਜਦੋਂ ਵੀ ਜਿੱਥੇ ਕੋਈ ਸੱਦਦਾ, ਕੋਈ ਬੁਲਾਉਂਦਾ ਕਿ ਸਾਨੂੰ ਰੁੱਖ ਦਿਓ, ਤਾਂ ਅਸੀਂ ਰੁੱਖ ਦਿੰਦੇ ਹਾਂ। ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਅਸੀਂ ਆਪਣੀ ਪ੍ਰੇਰਨਾ ਨਾਲ, ਆਪਣੇ ਸਾਥੀਆਂ ਦੇ ਸਹਿਯੋਗ ਨਾਲ ਇਹ ਰੁੱਖ ਲਿਆ ਕੇ ਘਰ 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 ਤੱਕ ਅਸੀਂ ਪਹੁੰਚਾਉਂਦੇ ਹਾਂ। ਮੈਂ ਸਾਰੇ ਆਪਣੇ ਵਰਕਰ ਸਾਥੀਆਂ ਦਾ, ਬਧੌਛੀ ਨਗਰ ਦੇ ਸਾਰੇ ਵੀਰਾਂ, ਭੈਣਾਂ, ਭਰਾਵਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦੇ ਕੇ ਇਸ ਸਮਾਗਮ ਦੀ ਸ਼ੋਭਾ ਵਧਾਈ ਹੈ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਫੇਰ Fatehgarh Sahib ਦੀ ਧਰਤੀ ਤੇ ਆਉਣ ਤੇ ਜੀ ਆਇਆਂ ਨੂੰ, ਔਰ ਇਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ, ਸਾਨੂੰ ਲਗਾਤਾਰ ਖੜਨ ਪ੍ਰੇਰਨਾ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਗਰ ਬਧੌਛੀ ਕਲਾਂ ਦੇ ਵਿੱਚ ਜੋ ਬੂਟੇ ਵੰਡੇ ਗਏ ਨੇ, ਤ੍ਰਿਵੇਣੀ ਲਗਾਈ ਗਈ ਹੈ। ਚੇਤਨਾ ਸਾਦਾ ਨਾਰਾ ਚੇਤਨਾ ਮੰਚ, ਡਾਕਟਰ ਹਰਬੰਸ ਲਾਲ ਜੀ, ਸਾਰੀ ਟੀਮ ਤੇ ਬੂਟੇ ਵੰਡੇ ਗਏ ਨੇ, ਤ੍ਰਿਵੇਣੀ ਲਗਾਈ ਗਈ ਹੈ। ਬੇਨਤੀਆਂ ਕੀਤੀਆਂ ਗਈਆਂ ਨੇ ਕਿ ਵੱਧ ਤੋਂ ਵੱਧ ਬੂਟੇ ਲਗਾਓ, ਦਰਖਤ ਲਗਾਓ, ਪੰਜਾਬ ਬਚਾਓ, ਦੇਸ਼ ਬਚਾਓ ਤੇ ਪਸ਼ੂ ਪੰਛੀ ਜੀਵ ਜੰਤੂ ਬਚਾਓ। ਇਹ ਮਹਾਨ ਪੁੰਨ ਦਾ ਕੰਮ ਹੈ। ਇਸ ਕਰਕੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਾਗਰਤੀ ਲਿਆਓ। ਬਹੁਤ ਜਾਗਰਤੀ ਆ ਵੀ ਰਹੀ ਹੈ। ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਪੰਛੀ ਜਿਹੜੇ ਮਾਸੂਮ ਮਰ ਜਾਂਦੇ ਨੇ ਬਿਨਾਂ ਪਾਣੀ ਤੋਂ। ਪਾਣੀ ਰੱਖੋ, ਦਾਣਾ ਪਾਣੀ ਰੱਖੋ, ਇਹ ਪੁੰਨ ਖੱਟੋ। ਇਹ ਜਿਹੜਾ ਹਰਾ ਭਰਾ ਰੱਖੋ ਇਸ ਪੰਜਾਬ ਨੂੰ, ਵੱਧ ਤੋਂ ਵੱਧ ਹਰਿਆਵਲ ਲਹਿਰ ਚਲਾਓ, ਹਰਿਆਵਲ ਲਹਿਰ ਦੇ ਵਿੱਚ ਹਿੱਸਾ ਲਓ, ਬੂਟੇ ਲਗਾਓ ਤੇ ਉਹਨਾਂ ਦੀ ਪਾਲਣਾ ਵੀ ਕਰੋ ਬੂਟਿਆਂ ਦੀ, ਤੇ ਫਿਰ ਇਹ ਮਹਾਨ ਪੁੰਨ ਹੋਵੇਗਾ ਤੇ ਪਰਮਾਤਮਾ ਦੀ ਸਾਡੇ ਤੇ ਖੁਸ਼ੀ ਹੋਵੇਗੀ। ਸਾਨੂੰ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਫਿਰ ਉਹ ਸਾਨੂੰ ਬੁਰਾ ਨਹੀਂ ਕਹਿਣਗੀਆਂ ਵੀ ਹਾਂ, ਉਹਨਾਂ ਨੇ ਬੂਟੇ ਕੱਟ ਦਿੱਤੇ, ਤਾਂ ਉਹ ਜਿਹੜਾ ਇਸ ਦਾ ਅਹਿਸਾਨਮੰਦ ਹੋਣਗੀਆਂ ਤੇ ਬਿਮਾਰੀਆਂ ਤੋਂ ਬਚਣਗੇ ਤੇ ਚੰਗਾ ਜੀਵਨ ਜਿਉਣਗੇ। ਇਸ ਕਰਕੇ ਵੱਧ ਤੋਂ ਵੱਧ ਬੂਟੇ ਲਗਾ ਕੇ ਜਿਹੜਾ ਹੈਗਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ, ਚੜ੍ਹਦੀ ਕਲਾ ਦੇ ਵਿੱਚ ਚਲਾਓ ਹਰਿਆਵਲ ਲਹਿਰ। ਵਾਹਿਗੁਰੂ ਜੀ ਕਾ ਖਾਲਸਾ।